ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਮਾਰਨਿੰਗ ਦਾ ਟਾਈਮ ਹੈਗਾ ਤੇ ਧੁੰਦ ਤੁਸੀਂ ਵੇਖ ਸਕਦੇ ਹੋ ਕਿੰਨੀ ਪਈ ਹੈਗੀ ਆ। ਇੰਨੀ ਧੁੰਦ ਤੇ ਮੀਂਹ ਵਾਲੇ ਦਿਨ ਨਹੀਂ ਪਈ ਸੀਗੀ ਜਿੰਨੀ ਧੁੰਦ ਅੱਜ ਪਈ ਜਾਂਦੀ ਹੈ। ਤੇ ਇਸ ਧੁੰਦ ਨੂੰ ਵੇਖ ਕੇ ਲੱਗਦਾ ਨਹੀਂ ਕਿ ਅੱਜ ਆਪ ਧੁੱਪ ਨਿਕਲੂਗੀ। ਤੇ ਇੱਥੇ ਆਪਾਂ ਰੱਖ ਦਿੱਤੀ ਹੈ ਚਾਹ ਬਣਨ ਵਾਸਤੇ, ਕਿਉਂਕਿ ਚਾਹ ਪੀਣ ਤੋਂ ਬਾਅਦ ਆਪਾਂ ਜਾਵਾਂਗੇ ਪਸ਼ੂਆਂ ਦੀਆਂ ਧਾਰਾਂ ਕੱਢਣ ਵਾਸਤੇ। ਲੇਕਿਨ ਸਾਰਿਆਂ ਨੂੰ ਪਹਿਲਾਂ ਜਾ ਕੇ ਆਪਾਂ ਨੂੰ ਪਸ਼ੂ ਕੱਢਣੇ ਪੈਣਗੇ ਬਾਹਰ, ਉਹਨਾਂ ਨੂੰ ਪੱਠੇ ਪਾਉਣੇ ਪੈਣਗੇ। ਤੇ ਧੁੰਦ ਜਿੰਨੀ ਮਰਜ਼ੀ ਹੋਵੇ, ਕੰਮ ਤੇ ਆਪਾਂ ਪੂਰਾ ਕਰਨਾ ਹੀ ਪੈਣਾ ਆਪਾਂ ਨੂੰ। ਜੇ ਆਪਾਂ ਦੁੱਧ ਪੀਣਾ ਹੈ ਤਾਂ ਪਸ਼ੂਆਂ ਦਾ ਤੇ ਧਿਆਨ ਰੱਖਣਾ ਹੀ ਪੈਣਾ। ਜੇ ਧੁੰਦ ਨੂੰ ਵੇਖਾਂਗੇ ਤੇ ਕੰਮ ਨਹੀਂ ਆਪਣਾ ਪੂਰਾ ਹੋਊਗਾ। ਤੇ ਜਿੱਥੇ ਆਪਾਂ ਚਾਹ ਦੇ ਵਿੱਚ ਦੁੱਧ ਐਡ ਕਰ ਦਿੱਤਾ ਏ, ਤੇ ਹੁਣ ਸਾਰਿਆਂ ਦੇ ਭਾਂਡੇ ਲੈ ਜਾਵਾਂਗੇ ਅੰਦਰ। ਤੇ ਦਾਦੀ ਜੀ ਉੱਠ ਕੇ ਗੁਰਦੁਆਰੇ ਜਾਂਦੇ ਨੇ ਤੇ ਪਾਪਾ ਜੀ ਚਾਹ ਪੀਣ ਤੋਂ ਬਾਅਦ ਜਾ ਕੇ ਪਸ਼ੂ ਕੱਢ ਦੇਣਗੇ। ਫਿਰ ਮੈਂ ਤੇ ਮੰਮੀ ਚਾਹ ਪੀ ਕੇ ਫਿਰ ਜਾ ਕੇ ਧਾਰਾਂ ਕੱਢ ਦਿੰਦੇ ਹੁੰਦੇ ਹਾਂ, ਕਿਉਂਕਿ ਫਿਰ ਦੁੱਧ ਵੀ ਟਾਈਮ ਨਾਲ ਹੀ ਆ ਜਾਂਦਾ ਹੁੰਦਾ ਏ। ਤੇ ਇਸੇ ਕਰਕੇ ਪਸ਼ੂਆਂ ਦੀਆਂ ਧਾਰਾਂ ਕ ਟਾਈਮ ਨਾਲ ਹੀ ਕੱਢ ਲੈਂਦੇ ਹੁੰਦੇ ਹਾਂ ਆਪਾਂ ਸਵੇਰੇ ਵੇਲੇ। ਤੇ ਆਪਣੀ ਚਾਹ ਬਣ ਕੇ ਤਿਆਰ ਹੈ, ਹੁਣ ਆਪਾਂ ਇਹਨੂੰ ਪੁੰਨ ਲੈਂਦੇ ਹਾਂ। ਜੇ ਆਪਾਂ ਸਿੱਧਾ ਟੋਫੀਆ ਮੂਧਾ ਕਰਦੇ ਤੇ ਚਾਹ ਸਿਲਫ ਦੇ ਉੱਤੇ ਡੁੱਲ ਜਾਂਦੀ। ਤੇ ਜੀ ਆਪਾਂ ਆ ਚੁੱਕੇ ਹੈਗੇ ਆ ਹੁਣ ਧਾਰ ਕੱਢਣ ਵਾਸਤੇ, ਤੇ ਧੁੰਦ ਬਹੁਤ ਜ਼ਿਆਦਾ ਹੈਗੀ ਆ, ਤੁਸੀਂ ਵੇਖ ਹੀ ਸਕਦੇ ਹੋ ਕੈਮਰੇ ਦੇ ਵਿੱਚ ਕਿੰਨੀ ਜ਼ਿਆਦਾ ਧੁੰਦ ਹੈਗੀ ਹੈ। ਤੇ ਠੰਡ ਵੀ ਬਹੁਤ ਹੀ ਜ਼ਿਆਦਾ ਸੀਗੀ ਸਵੇਰੇ ਸਵੇਰੇ, ਉੱਤੋਂ ਜੇ ਹਵਾ ਚੱਲਣ ਲੱਗ ਜੇ ਤੇ ਹੋਰ ਜ਼ਿਆਦਾ ਠੰਡ ਲੱਗਣ ਲੱਗ ਜਾਂਦੀ ਹੈ, ਭਲਾ ਕੋਟੀ ਪਾਈ ਹੋਵੇ ਹੱਥ ਠਰ ਜਾਂਦੇ ਆ ਆਪਣੇ। ਤੇ ਇੱਥੇ ਹੁਣ ਆਪਾਂ ਲਾ ਲੈਂਦੇ ਹਾਂ ਰੋਟੀਆਂ, ਆਪਣੀ ਕਲੀਨਿੰਗ ਕੰਪਲੀਟ ਹੋ ਚੁੱਕੀ ਹੈ ਘਰ ਦੀ। ਬਸ ਉਹ ਜਿਹੜੀ ਜਿੱਥੇ ਕੰਧ ਬਣਦੀ ਹੈ ਉਨੀ ਉਨੀ ਥਾਂ ਗੰਦੀ ਹੁੰਦੀ ਹੈ, ਕਿਉਂਕਿ ਉੱਥੇ ਫਿਰ ਪਲਸਤਰ ਹੋਣ ਡਿਆ। ਅੱਜ ਕੰਧ ਜਿਹੜੀ ਹੈਗੀ ਉਹ ਕੰਪਲੀਟ ਹੋ ਜੂਗੀ, ਇੱਕ ਸਾਈਡ ਹੀ ਰਹਿੰਦੀ ਸੀ ਕੰਧ ਦੀ, ਉਹ ਅੱਜ ਕੰਪਲੀਟ ਹੋ ਜੂਗੀ। ਬਾਕੀ ਆਪਣੀ ਇੱਧਰ ਵਾਲੀ ਸਾਈਡ ਜਿਹੜੀ ਕਿਚਨ ਵਾਲੀ ਕੰਧ ਹੈਗੀ ਹੈ, ਇੱਥੋਂ ਵੀ ਮਾੜਾ ਮੋਟਾ ਪਲਸਤਰ ਜਿਹੜਾ ਹੈਗਾ ਲੱਥਿਆ ਹੋਇਆ ਹੈ, ਉਹਨੂੰ ਵੀ ਅੱਜ ਕਰ ਦੇਣਗੇ। ਜੇ ਅੱਜ ਨਾ ਹੋਈ ਤਾਂ ਕੱਲ੍ਹ ਨੂੰ ਕੰਪਲੀਟ ਕਰ ਦੇਣਗੇ, ਕਿਉਂਕਿ ਫਿਰ ਅੱਜ ਖਾਦ ਵੀ ਖਿਲਾਰਨੀ ਹੈਗੀ ਹੈ ਖੇਤ। ਤੇ ਮੈਂ ਅਤੇ ਦਾਦੀ ਜੀ ਨੇ ਅੱਜ ਬਾਜ਼ਾਰ ਜਾਣਾ ਹੈ, ਕਿਉਂਕਿ ਮੇਰੇ ਸਕੂਲ ਦੀਆਂ ਬੁੱਕਾਂ ਰਹਿੰਦੀਆਂ ਨੇ, ਡੈਸਕ ਵਰਕ ਲਿਆਉਣੀਆਂ ਸੀਗੀਆਂ, ਇਸੇ ਕਰਕੇ ਮੈਂ ਅਤੇ ਦਾਦੀ ਜੀ ਬਾਜ਼ਾਰ ਜਾਵਾਂਗੇ। ਤੇ ਅੱਜ ਜਿਹੜੀਆਂ ਆਪਾਂ ਰੋਟੀਆਂ ਲਾਉਂਦੇ ਹੈਗੇ ਉਹ ਵੇਸਣ ਦੀਆਂ ਰੋਟੀਆਂ ਲਾਉਂਦੇ ਹਾਂ। ਤੇ ਆਹ ਰੋਟੀਆਂ ਬਹੁਤ ਸਵਾਦ ਲੱਗਦੀਆਂ ਜੇ ਤੁਸੀਂ ਪਾਲਕ ਦੀ ਭੁਰਜੀ ਦੇ ਨਾਲ ਖਾਓਗੇ ਤਾਂ, ਨਾਲ ਦਹੀਂ ਹੋਵੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਤੁਸੀਂ ਵੀ ਕਦੀ ਟਰਾਈ ਕਰਕੇ ਵੇਖਿਓ। ਤੇ ਜੇ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਜਿਹਾ ਕਮੈਂਟ ਕਰ ਦਿਓ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਆਪਾਂ ਫਟਾਫਟ ਲੋਹ ਦੇ ਉੱਤੇ ਰੋਟੀਆਂ ਲਾ ਲੈਂਦੇ ਹਾਂ। ਲੋਹ ਦੇ ਉੱਤੇ ਰੋਟੀਆਂ ਛੇਤੀ ਲੱਥ ਜਾਂਦੀਆਂ ਨੇ, ਕਿਉਂਕਿ ਇੱਕੇ ਵਾਰ 'ਚ ਵਾਹਵਾ ਸਾਰੀਆਂ ਰੋਟੀਆਂ ਪੈ ਜਾਂਦੀਆਂ ਨੇ। ਤੇ ਅੱਜ ਨਾਲੇ ਆਪਣੇ ਕੱਪੜੇ ਵੀ ਧੋਣ ਵਾਲੇ ਹੈਗੇ ਆ, ਉਹ ਵੀ ਧੋਵਾਂਗੇ। ਤੇ ਅਲੈਕਸਾ ਨੂੰ ਹਜੇ ਆਪਾਂ ਬਾਹਰ ਨਹੀਂ ਕੱਢਿਆ, ਕਿਉਂਕਿ ਬਾਹਰ ਬਹੁਤ ਜ਼ਿਆਦਾ ਠੰਡ ਹੈ। ਜੇ ਧੁੱਪ ਨਿਕਲੂਗੀ ਆਪਾਂ ਫੇਰ ਹੀ ਅਲੈਕਸਾ ਨੂੰ ਬਾਹਰ ਕੱਢਾਂਗੇ। ਤੇ ਅੱਜ ਉਮੀਦ ਨਹੀਂ ਹੈਗੀ ਵੀ ਜਿਹੜੀ ਧੁੱਪ ਹੈਗੀ ਉਹ ਨਿਕਲੂਗੀ, ਜਿੰਨੀ ਜ਼ਿਆਦਾ ਧੁੰਦ ਹੈ।
ਤੇ ਅੱਜ ਕੱਲ੍ਹ ਵੀ ਅਲੈਕਸਾ ਸਾਰੇ ਦਿਨ ਅੰਦਰ ਸੀਗੀ ਕਿਉਂਕਿ ਧੁੱਪ ਨਹੀਂ ਨਿਕਲੀ ਸੀ, ਇਸੇ ਕਰਕੇ ਕੱਲ੍ਹ ਅਤੇ ਪਰਸੋਂ ਆਪਾਂ ਅਲੈਕਸਾ ਨੂੰ ਨਹੀਂ ਕੱਢਿਆ ਸੀ ਬਾਹਰ। ਅਤੇ ਜੀ ਇੱਥੇ ਜਿਹੜੀ ਆਪਣੀ ਆਹ ਵਾਲੀ ਕੰਧ ਤੁਹਾਨੂੰ ਦੱਸਣ ਦੇ ਸੀ ਜਿਹੜੀ ਟੁੱਟੀ ਹੋਈ ਹੈ, ਇੱਥੇ ਪਾਪਾ ਜੀ ਪਾਣੀ ਤਰੌਂਕਣ ਦੇ ਨੇ ਤਾਂ ਕਿ ਜਿਹੜੀ ਸੀਮਟ ਦੀ ਪਕੜ ਹੈ ਉਹ ਹੋ ਜਾਵੇ। ਅਤੇ ਇੱਥੇ ਆਪਣਾ ਆਹ ਤੁਸੀਂ ਵੇਖ ਸਕਦੇ ਹੋ ਤਿਆਰ ਹੋ ਚੁੱਕਿਆ ਹੈ ਬਾਥਰੂਮ ਵਾਲਾ ਥੜਾ, ਅਤੇ ਇੱਧਰੋਂ ਇੱਕ ਸਾਈਡ ਰਹਿੰਦੀ ਹੈ ਕੰਧ ਦੀ, ਆਹ ਕੰਪਲੀਟ ਕਰ ਦੇਣਗੇ ਅੱਜ ਪਾਪਾ ਜੀ ਅਤੇ ਅੰਕਲ ਜੀ। ਉੱਥੇ ਆਪਾਂ ਅਮਰੂਦਾਂ ਦੇ ਬੂਟਿਆਂ ਦੇ ਉੱਤੇ ਜਾਲੀ ਪਾ ਰੱਖੀ ਹੈ ਕਿਉਂਕਿ ਉੱਥੇ ਮਤਲਬ ਜਿਹੜੇ ਅਮਰੂਦ ਸੀਗੇ ਉਹ ਖਾ ਜਾਂਦੇ ਸੀਗੇ ਤੋਤੇ ਆਣ ਕੇ, ਚਿੜੀਆਂ ਤੋਤੇ। ਅਤੇ ਹੁਣ ਇੱਥੇ ਆਪਾਂ ਰੋਟੀ ਪਾ ਦਿੰਦੇ ਹਾਂ ਅੰਕਲ ਜੀ ਦੀ ਅਤੇ ਪਾਪਾ ਜੀ ਦੀ, ਕਿਉਂਕਿ ਉਹਨਾਂ ਨੇ ਫਿਰ ਕੰਧ 'ਤੇ ਪਲਸਤਰ ਕਰਨਾ ਹੈ। ਅਤੇ ਇੱਥੇ ਮੰਮੀ ਜੀ ਨੇ ਗਰਮ ਕਰ ਦਿੱਤਾ ਹੈਗਾ ਸਬਜ਼ੀ ਨੂੰ। ਅਤੇ ਜੀ ਹੁਣ ਆਪਾਂ ਸਾਰਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਆਪਾਂ ਆ ਚੁੱਕੇ ਹੈਗੇ ਹਾਂ ਪਰਲੇ ਹੱਥ ਦੇ ਵਿੱਚ। ਇੱਥੇ ਆਪਾਂ ਕੀ ਕਰਾਂਗੇ, ਪਸ਼ੂਆਂ ਨੂੰ ਪਾਣੀ ਢਾਹ ਜਾਵਾਂਗੇ, ਕਿਉਂਕਿ ਪਾਪਾ ਜੀ ਨੂੰ ਅੰਕਲ ਜੀ ਨੂੰ ਜੇ ਆਪਾਂ ਕਹਿੰਦੇ ਪਾਣੀ ਢਾਓ, ਫਿਰ ਉਹ ਵਿੱਚ ਜੇ ਹਟ ਜਾਂਦੇ ਕੰਧ ਦਿਓ, ਫਿਰ ਉੱਧਰ ਪਾਣੀ ਢਾਉਣ ਲੱਗ ਜਾਂਦੇ ਅਤੇ ਉਹ ਕੰਧ ਫਿਰ ਆਪਣੀ ਫਿਰ ਕੰਪਲੀਟ ਨਹੀਂ ਹੋਣੀ ਸੀ। ਫਿਰ ਕਿਚਨ ਵਾਲੀ ਕੰਧ ਵੀ ਰਹਿੰਦੀ ਹੈ ਇੱਕ, ਉਹਨੂੰ ਵੀ ਕੰਪਲੀਟ ਕਰਨਾ ਹੈ। ਅਤੇ ਇਸੇ ਕਰਕੇ ਹੁਣ ਆਪਾਂ ਆ ਚੁੱਕੇ ਹੈਗੇ ਹਾਂ ਪਸ਼ੂਆਂ ਨੂੰ ਪਾਣੀ ਢਾਉਣ ਵਾਸਤੇ, ਨਾਲੇ ਧੁੱਪੇ ਕਰ ਜਾਵਾਂਗੇ ਪਸ਼ੂਆਂ ਨੂੰ। ਅਤੇ ਧੁੱਪ ਹੋਪਫੁਲੀ ਅੱਜ ਨਿਕਲ ਹੀ ਆਈ, ਲੱਗਦਾ ਨਹੀਂ ਸੀ ਧੁੱਪ ਨਿਕਲੂਗੀ ਲੇਕਿਨ ਧੁੱਪ ਨਿਕਲ ਆਈ ਆ। ਅਤੇ ਇੱਥੇ ਆਪਾਂ ਗਾਂ ਨੂੰ ਪਾਸੇ ਕਰ ਦਿੱਤਾ, ਹੁਣ ਮੱਝ ਰਹਿੰਦੀ ਹੈ, ਮੱਝ ਨੂੰ ਪਾਸੇ ਕਰ ਦਾਂਗੇ। ਅਤੇ ਮੱਝ ਵੀ ਆਪਾਂ ਛੱਡ ਦਿੱਤੀ ਆ, ਹੁਣ ਮੱਝ ਵੀ ਚੱਲ ਜੂਗੀ ਆਪਦੇ ਕਿੱਲੇ 'ਤੇ, ਅਤੇ ਉੱਥੇ ਆਪਾਂ ਮੱਝ ਨੂੰ ਵੀ ਬੰਨ੍ਹ ਦੇਵਾਂਗੇ ਧੁੱਪੇ। ਫਿਰ ਆਪਾਂ ਸ਼ਾਮ ਨੂੰ ਪੱਠੇ ਪਾਉਣੇ ਹੁੰਦੇ ਆ ਅਤੇ ਸ਼ਾਮ ਨੂੰ ਹੀ ਪਾਸੇ ਕਰੀਦੀਆਂ ਨੇ ਖੁਰਲੀਆਂ 'ਤੇ ਵਾਪਿਸ। ਅਤੇ ਇੱਥੇ ਮੈਂ ਅਤੇ ਦਾਦੀ ਜੀ ਚੱਲੇ ਨੇ ਬਾਜ਼ਾਰ, ਤੁਹਾਨੂੰ ਦੱਸਿਆ ਸੀਗਾ ਮੇਰੀਆਂ ਬੁੱਕਾਂ ਰਹਿੰਦੀਆਂ ਨੇ ਡੈਸਕ ਵਰਕਾਂ, ਉਹ ਲੈਣ ਚੱਲੇ ਨੇ। ਅਤੇ ਦਾਦੀ ਜੀ ਘਰੇ ਫਰੀ ਬੈਠੇ ਸੀ, ਮੈਂ ਨਾਲ ਲੈ ਗਿਆ, ਆ ਵੀ ਬਾਜ਼ਾਰ ਘੁੰਮ ਆਉਣਗੇ ਨਾਲੇ। ਅਤੇ ਇੱਥੇ ਹੁਣ ਅਸੀਂ ਜਾ ਚੁੱਕੇ ਸੀਗੇ ਅਤੇ ਮੰਮੀ ਜੀ ਨੇ ਕੱਪੜੇ ਧੋ ਲਿੱਤੇ ਸੀ, ਥੋੜ੍ਹੇ ਜਿਹੇ ਕੱਪੜੇ ਰਹਿੰਦੇ ਆ, ਜਿਹੜੇ ਕੱਪੜੇ ਸੋ ਧੁੱਪ ਚੁੱਕੇ ਸੀਗੇ, ਹੁਣ ਉਹਨਾਂ ਨੂੰ ਸੁੱਕਣੇ ਪਾ ਦੇਣਗੇ। ਅਤੇ ਤੁਸੀਂ ਅਲੈਕਸਾ ਨੂੰ ਵੇਖ ਸਕਦੇ ਹੋ ਬਸ ਮੰਮੀ ਦੇ ਮਗਰ ਮਗਰ ਅਲੈਕਸਾ ਰਹਿੰਦੀ ਹੈ। ਤੁਹਾਨੂੰ ਆਪਾਂ ਪਿਛਲੇ ਵਲੋਗ 'ਚ ਵੀ ਦੱਸਿਆ ਸੀ ਵੀ ਬਸ ਮੰਮੀ ਦੇ ਨਾਲ ਨਾਲ ਹੀ ਰਹਿੰਦੀ, ਇਹਨੂੰ ਹੋਰ ਕਿਸੇ ਦੇ ਨਾਲ ਮਤਲਬ ਨਹੀਂ ਹੈਗਾ। ਹੁਣ ਇੱਥੇ ਮੰਮੀ ਜੀ ਉੱਪਰ ਜਾਣਗੇ, ਪਹਿਲਾਂ ਤਾਂ ਕਿੰਨਾ ਚਿਰ ਵੇਖੀ ਜਾਊਗੀ ਵੀ ਮੰਮੀ ਜੀ ਵਾਪਿਸ ਥੱਲੇ ਆਉਣਗੇ ਬਾਲਟੀ ਲੈ ਕੇ, ਲੇਕਿਨ ਮੰਮੀ ਵਾਪਿਸ ਨਹੀਂ ਆਈ ਕਿਉਂਕਿ ਮੰਮੀ ਨੇ ਉਹ ਜਿਹੜੇ ਕੱਪੜੇ ਸੀਗੇ ਬਾਲਟੀ ਵਾਲੇ ਉਹਨਾਂ ਨੂੰ ਸੁਕਾਉਣਾ ਸੀਗਾ ਮਸ਼ੀਨ 'ਚ ਪਾ ਕੇ। ਕਿੰਨਾ ਚਿਰ ਵਹਿੰਦੀ ਰਹੂਗੀ, ਫਿਰ ਉਸ ਤੋਂ ਬਾਅਦ ਵਾਪਿਸ ਥੜੇ ਦੇ ਉੱਤੇ ਚੜ੍ਹ ਜੂਗੀ ਵੀ ਮੰਮੀ ਹੁਣ ਉੱਥੇ ਹੀ ਹੈ, ਉੱਥੇ ਹੀ ਰਹੂਗੀ ਅਤੇ ਮੈਂ ਵੀ ਉੱਥੇ ਚੱਲ ਜਾਵਾਂ। ਵੇਖੀ ਜਾਇਓ ਤੁਸੀਂ ਕਿੰਨਾ ਚਿਰ ਵੇਖੂਗੀ ਮੰਮੀ ਨੂੰ। ਹੁਣ ਇਹਨੂੰ ਪਤਾ ਲੱਗ ਗਿਆ ਵੀ ਉਹ ਵਾਪਿਸ ਥੱਲੇ ਨਹੀਂ ਆਏ ਅਤੇ ਮੈਂ ਵੀ ਤਾਂ ਚੜ੍ਹ ਜਾ, ਤਾਂ ਚੜ੍ਹਨ ਦੀ ਕੋਸ਼ਿਸ਼ ਪੂਰੀ ਕਰਦੀ ਹੈ, ਸਿੱਖ ਹੀ ਗਈ ਹੁਣ ਤਾਂ ਚੜ੍ਹਨੀ। ਦੂਜੀਆਂ ਪੌੜੀਆਂ ਤੋਂ ਔਖਾ ਸੀਗਾ, ਜਿਹੜੀਆਂ ਹੁਣ ਬਣੀਆਂ ਇਹਨਾਂ 'ਤੇ ਚੜ੍ਹ ਜਾਂਦੀ ਹੈ।
ਦੂਜੀ ਸਾਈਡ ਪਾਪਾ ਜੀ ਤੇ ਅੰਕਲ ਜੀ ਕੰਧ ਨੂੰ ਪਲਸਤਰ ਕਰਨ ਦੇ ਸੀਗੇ, ਉੱਧਰ ਨਹੀਂ ਜਾਂਦੀ ਹੈਗੀ, ਬਸ ਮੰਮੀ ਦੇ ਮਗਰ ਮਗਰ ਰਹਿਣਾ ਇਹਨੇ। ਕਈ ਪੱਪੀਜ਼ ਨੂੰ ਕੀ ਹੁੰਦਾ ਹੈ ਕਿ ਜਿਹੜਾ ਇੱਕ ਘਰ ਦਾ ਜੀ ਦੁੱਧ ਪਾਉਂਦਾ ਬਸ ਉਹਦੇ ਮਗਰ ਹੀ ਰਹਿਣਾ, ਕਿਉਂਕਿ ਆਪਾਂ ਨੂੰ ਉਹਦੇ ਨਾਲ ਹੀ ਮਤਲਬ ਹੈ, ਐਵੇਂ ਹੈ ਨਹੀਂ ਗਾ। ਕਦੀ ਦੁੱਧ ਮੈਂ ਪਾ ਦਿੰਦਾ, ਕਦੀ ਦਾਦੀ ਜੀ ਦੁੱਧ ਪਾ ਦਿੰਦੇ ਨੇ, ਕਦੀ ਮੰਮੀ ਜੀ ਦੁੱਧ ਪਾ ਦਿੰਦੇ ਨੇ, ਕਿਉਂਕਿ ਹਰੇਕ ਕੋਈ ਵਿਹਲਾ ਨਹੀਂ ਹੁੰਦਾ, ਸਾਰੇ ਆਪਦੇ ਆਪਦੇ ਕੰਮ ਕਰਦੇ ਹੁੰਦੇ ਨੇ ਘਰੇ। ਜਿਹੜਾ ਕੋਈ ਫ੍ਰੀ ਹੁੰਦਾ, ਜਿਹਨੂੰ ਪਤਾ ਹੁੰਦਾ ਵੀ ਹੁਣ ਅਲੈਕਸਾ ਨੂੰ ਦੁੱਧ ਪਾਉਣਾ, ਉਹ ਪਾ ਦਿੰਦਾ ਏ। ਲੇਕਿਨ ਫੇਰ ਵੀ ਇਹਦਾ ਸਾਰਿਆਂ ਨੂੰ ਜ਼ਿਆਦਾ ਘਰੇ ਲਗਾਵ ਮੰਮੀ ਦੇ ਨਾਲ ਹੀ ਆ। ਹੁਣ ਇੱਥੇ ਮੰਮੀ ਜੀ ਬਹਿ ਗਏ ਨੇ ਕੱਪੜੇ ਧੋਣ ਵਾਸਤੇ, ਹੁਣ ਇਹਨੂੰ ਪਤਾ ਵੀ ਇਹਨਾਂ ਨੇ ਕਿਤੇ ਨਹੀਂ ਜਾਣਾ, ਹੁਣ ਮੈਂ ਵੀ ਇੱਥੇ ਹੀ ਬਹਿ ਜਾਂਦੀ ਹਾਂ। ਵੇਖੋ ਉੱਥੇ ਹੀ ਬਹਿ ਗਈ ਅਲੈਕਸਾ। ਹੁਣ ਮੰਮੀ ਬਾਹਰ ਅੰਦਰ ਵੀ ਜਾਣਗੇ, ਫਿਰ ਉੱਧਰ ਆਣ ਕੇ ਬਹਿ ਜਾਣਗੇ। ਇਹਨੂੰ ਪਤਾ ਵੀ ਜਦੋਂ ਮੰਮੀ ਜੀ ਥੱਲੇ ਉਤਰ ਗਏ ਫਿਰ ਵਾਪਿਸ ਥੱਲੇ ਆ ਜਾਊਗੀ, ਵੀ ਹੁਣ ਆ ਥੱਲੇ ਰਹਿਣਗੇ, ਕੱਪੜੇ ਸੁੱਕਣੇ ਪਾਉਣਗੇ ਆ, ਫਿਰ ਉੱਥੇ ਹੀ ਰਹੂਗੀ। ਹੁਣ ਇੱਥੇ ਮੰਮੀ ਜੀ ਥੱਲੇ ਆ ਗਏ ਨੇ, ਹੁਣ ਆ ਕਿੰਨਾ ਚਿਰ ਵੇਖੂ ਵੀ ਮੰਮੀ ਜੀ ਵਾਪਿਸ ਉੱਤੇ ਨਹੀਂ ਆਉਣਗੇ। ਹੁਣ ਮੈਂ ਵੀ ਥੱਲੇ ਚੱਲ ਜਾਂਦੀ ਹਾਂ ਅਤੇ ਹੁਣ ਉੱਤੋਂ ਥੱਲੇ ਛਾਲ ਮਾਰਨ ਦੀ ਕੋਸ਼ਿਸ਼ ਕਰੂਗੀ। ਇੰਨੀ ਉੱਚੀ ਥਾਂ ਤੋਂ ਛਾਲ ਕਦੀ ਕਦੀ ਮਾਰ ਲੈਂਦੀ ਹੈ ਅਤੇ ਮੂੰਹ ਥੱਲੇ ਜਾ ਕੇ ਵੱਜਦਾ, ਪੈਰ ਨਹੀਂ ਲੱਗਦੇ, ਹਜੇ ਛੋਟੀ ਹੈਗੀ ਹੈ ਇਸੇ ਕਰਕੇ। ਹੁਣ ਇਹਨੂੰ ਪਤਾ ਲੱਗ ਗਿਆ ਨਾ ਵੀ ਪੌੜੀਆਂ ਇਸ ਸਾਈਡ ਹੈ, ਹੁਣ ਪੌੜੀਆਂ ਥਾਣੀ ਉਤਰ ਜੂਗੀ ਥੱਲੇ। ਹਜੇ ਵੀ ਅਲੈਕਸਾ ਸੋਚ ਕੇ ਉਤਰੂਗੀ ਥੱਲੇ, ਕੀ ਪਤਾ ਵਾਪਿਸ ਫਿਰ ਉੱਤੇ ਆ ਜਾਣ। ਹੁਣ ਇਹਨੂੰ ਪਤਾ ਲੱਗ ਗਿਆ ਵੀ ਨਹੀਂ ਥੱਲੇ ਹੀ ਆ, ਹੁਣ ਮੈਂ ਥੱਲੇ ਉਤਰ ਜਾਂਦੀ ਹਾਂ। ਉਹ ਵੇਖੋ ਉਤਰ ਗਈ ਥੱਲੇ। ਹੁਣ ਬਸ ਮੰਮੀ ਦੇ ਮਗਰ ਮਗਰ ਰਹੂਗੀ, ਜਿੱਥੇ ਮੰਮੀ ਉੱਥੇ ਹੀ ਅਲੈਕਸਾ ਹੋਊਗੀ। ਅਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਜਿਹੜੇ ਕੱਪੜੇ ਹੈਗੇ ਆ ਉਹ ਤਾਰ 'ਤੇ ਸੁੱਕਣੇ ਪਾ ਦਿੱਤੇ ਨੇ ਅਤੇ ਇੱਕ ਬਾਲਟੀ ਰਹਿੰਦੀ ਉਹ ਆਪਾਂ ਬਾਅਦ 'ਚੋਂ ਸੁੱਕਣੇ ਪਾ ਦਾਂਗੇ। ਅਤੇ ਇੱਥੇ ਅਲੈਕਸਾ ਨੇ ਆਪਦਾ ਸੋਫਟ ਟੋਏ ਸੁੱਟ ਦਿੱਤਾ ਹੈ, ਉਹ ਜਿਹੜਾ ਡੋਗ ਸੀਗਾ ਉਹਨੂੰ ਮਾਰ ਕੇ ਇੱਥੇ ਸੁੱਟ ਦਿੱਤਾ। ਹੁਣ ਪਹਿਲਾਂ ਤਾਂ ਪੱਕੀ ਪੱਕੀ ਥਾਂ 'ਤੇ ਰਹਿੰਦੀ ਸੀ, ਹੁਣ ਤਾਂ ਕੱਚੀ ਥਾਂ 'ਤੇ ਵੀ ਜਾਣ ਲੱਗ ਗਈ ਹੈ, ਕਿਉਂਕਿ ਸਫੇਦ ਕਲਰ ਦੀ ਹੈਗੀ, ਇਹਨੂੰ ਆਪਾਂ ਮਿੱਟੀ 'ਚ ਤਾਂ ਨਹੀਂ ਜਾਣ ਦਿੰਦੇ, ਗੰਦੀ ਹੋ ਜਾਂਦੀ ਹੈ। ਫਿਰ ਇਹਨੂੰ ਨਵਾਉਂਦੇ ਹਾਂ ਅਤੇ ਫਿਰ ਇਹਨੂੰ ਠੰਡ ਲੱਗ ਜੂਗੀ, ਇਸੇ ਕਰਕੇ ਆਪਾਂ ਫਿਰ ਦੋ ਤਿੰਨ ਦਿਨ ਛੱਡ ਕੇ ਨਵਾਈਦਾ ਇਹਨੂੰ। ਅਤੇ ਜੀ ਹੁਣ ਆਪਾਂ ਆ ਚੁੱਕੇ ਹੈਗੇ ਹਾਂ ਪਸ਼ੂਆਂ ਵੱਲ। ਹੁਣ ਇੱਥੇ ਆਪਾਂ ਪਸ਼ੂਆਂ ਦਾ ਗੋਹਾ ਸੁੱਟ ਦਾਂਗੇ, ਕਿਉਂਕਿ ਪਾਪਾ ਜੀ ਅਤੇ ਅੰਕਲ ਜੀ ਖਾਦ ਪਾਉਣ ਗਏ ਨੇ ਖੇਤ। ਅਤੇ ਹੁਣ ਇੱਧਰ ਪਸ਼ੂਆਂ ਦਾ ਸਾਰਾ ਕੰਮ ਆਪਾਂ ਕੰਪਲੀਟ ਕਰ ਦਿੰਦੇ ਹਾਂ। ਗੋਹਾ ਸੁੱਟਣ ਤੋਂ ਬਾਅਦ ਜਿਹੜੀ ਪੱਕੀ ਫਰਸ਼ ਹੈਗੀ ਇੱਥੇ ਆਪਾਂ ਬੋਕਰ ਫੇਰ ਦਾਂਗੇ ਅਤੇ ਉਹ ਜਿੰਨਾ ਕੂੜਾ ਇਕੱਠਾ ਹੋਊਗਾ ਉਹ ਵੀ ਆਪਾਂ ਗੱਡੀ 'ਚ ਪਾ ਕੇ ਅਤੇ ਸੁੱਟ ਆਵਾਂਗੇ ਬਾਹਰ। ਜਿਵੇਂ ਆਪਾਂ ਆਪਣੇ ਘਰ ਨੂੰ ਕਲੀਨ ਰੱਖਦੇ ਹਾਂ, ਉਵੇਂ ਇਹਨਾਂ ਦੇ ਵੀ ਮਤਲਬ ਫਰਸ਼ ਨੂੰ ਥੱਲੋਂ ਕਲੀਨ ਰੱਖਣਾ ਪੈਂਦਾ ਹੈ, ਕਿਉਂਕਿ ਫਿਰ ਖੁਰ ਖਰਾਬ ਹੋ ਜਾਂਦੇ ਨੇ ਪਸ਼ੂਆਂ ਦੇ। ਅਤੇ ਜਿਵੇਂ ਆਪਾਂ ਫਰੈਸ਼ ਦੁੱਧ ਪੀਂਦੇ ਹਾਂ ਹੈ ਨਾ, ਜੇ ਆਪਾਂ ਨੂੰ ਫਰੈਸ਼ ਦੁੱਧ ਚਾਹੀਦਾ ਤਾਂ ਪਸ਼ੂਆਂ ਦੇ ਨਾਲ ਪਸ਼ੂ ਤਾਂ ਹੋਣਾ ਹੀ ਪਊਗਾ, ਚੰਗੀ ਤਰ੍ਹਾਂ ਸਾਰੀ ਇਹਨਾਂ ਨੂੰ ਵੀ ਦੇਖਭਾਲ ਕਰਨੀ ਪਊਗੀ ਇਹਨਾਂ ਦੀ ਵੀ, ਅਤੇ ਇਹਨਾਂ ਦੀ ਕਲੀਨਿੰਗ ਵੀ ਕਰਨੀ ਪਊਗੀ। ਹੁਣ ਠੰਡਾਂ ਹੋ ਗਈਆਂ, ਠੰਡਾਂ ਦੇ ਵਿੱਚ ਗਰਮ ਪਾਣੀ ਪਿਆਉਣਾ ਪਿਆ ਕਰੂਗਾ ਇਹਨਾਂ ਨੂੰ। ਅਤੇ ਬਾਕੀ ਆਪਾਂ ਖਲ 'ਤੇ ਰਿੰਨ ਕੇ ਇਹਨਾਂ ਨੂੰ ਪਾਉਣੇ ਹੀ ਹੁੰਦੇ ਹਾਂ। ਇਹਨਾਂ ਦਾ ਮਤਲਬ ਪੂਰਾ ਧਿਆਨ ਰੱਖਣਾ ਪੈਂਦਾ ਜੇ ਆਪਾਂ ਨੂੰ ਦੁੱਧ ਚਾਹੀਦਾ ਹੈ ਨਾ। ਦੁੱਧ ਵੀ ਮਤਲਬ ਚੋਣਾ ਇੰਨਾ ਕੋਈ ਸੌਖਾ ਨਹੀਂ ਹੁੰਦਾ ਗਾ, ਪਸ਼ੂ ਸੰਭਾਲਣੇ ਵੀ ਜਿਹੜੇ ਸੰਭਾਲਦੇ ਆ ਉਹਨਾਂ ਨੂੰ ਪਤਾ ਹੋਊਗਾ। ਅਤੇ ਬਾਕੀ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਮਿਲਾਵਟ ਵਾਲਾ ਦੁੱਧ ਤਾਂ ਬਥੇਰਾ ਮਿਲ ਜਾਂਦਾ ਹੈ, ਲੇਕਿਨ ਜਿਹੜਾ ਘਰ ਦਾ ਫਰੈਸ਼ ਦੁੱਧ ਹੁੰਦਾ ਹੈ, ਕਈਆਂ ਨੂੰ ਲੱਗਦਾ ਹੋਏਗਾ ਕਿ ਪਸ਼ੂ ਸੰਭਾਲਣੇ ਬਹੁਤ ਸੌਖੇ ਹੁੰਦੇ ਨੇ, ਸੌਖੇ ਨਹੀਂ ਹੁੰਦੇ। ਜੇ ਆਪਾਂ ਨੂੰ ਫਰੈਸ਼ ਦੁੱਧ ਚਾਹੀਦਾ ਹੈ ਤਾਂ ਆਪਾਂ ਨੂੰ ਪਸ਼ੂਆਂ ਦੇ ਨਾਲ ਪਸ਼ੂ ਤਾਂ ਹੋਣਾ ਹੀ ਪਵੇਗਾ। ਬਾਕੀ ਤੁਸੀਂ ਬਾਜ਼ਾਰੋਂ ਦੁੱਧ ਲਿਆਣ ਕੇ ਵੇਖ ਲਿਓ ਅਤੇ ਇੱਕ ਆਪਾਂ ਤੁਸੀਂ ਘਰ ਦਾ ਫਰੈਸ਼ ਦੁੱਧ ਵੇਖ ਲਿਓ, ਬਹੁਤ ਹੀ ਜ਼ਿਆਦਾ ਡਿਫਰੈਂਸ ਹੋਊਗਾ।
ਐਵੇਂ ਨਹੀਂ ਕਹਿੰਦਾ ਕਿ ਬਸ ਉੱਨੀ ਇੱਕੀ ਦਾ ਫਰਕ ਹੋਊਗਾ, ਬਹੁਤ ਜ਼ਿਆਦਾ ਡਿਫਰੈਂਸ ਹੋਊਗਾ, ਬਹੁਤ ਜ਼ਿਆਦਾ ਕੈਮੀਕਲਾਂ ਦੀ ਮਿਲਾਵਟ ਹੋਊਗੀ ਉਸ ਦੁੱਧ ਦੇ ਵਿੱਚ। ਅਤੇ ਘਰ ਵਾਲਾ ਦੁੱਧ ਆਪਣੀਆਂ ਅੱਖਾਂ ਦੇ ਸਾਹਮਣੇ ਆਪਾਂ ਫਰੈਸ਼ ਕੱਢ ਕੇ ਪੀਂਦੇ ਹੋਵਾਂਗੇ, ਨਾਲੇ ਆਪਾਂ ਆਪ ਵੀ ਪੀਵਾਂਗੇ, ਹੋਰਾਂ ਨੂੰ ਵੀ ਗਾਂਹ ਸਪਲਾਈ ਕਰਾਂਗੇ ਅਤੇ ਦੋਧੀਆਂ ਨੂੰ ਵੀ ਆਪਾਂ ਦੁੱਧ ਪਾਵਾਂਗੇ, ਹੈ ਨਾ। ਅਤੇ ਇੱਥੇ ਆਪਾਂ ਗੋਹਾ ਸੁੱਟ ਦਿੱਤਾ ਹੈਗਾ। ਹੁਣ ਤੂੜੀ ਪਾਉਣ ਤੋਂ ਬਾਅਦ ਆਪਾਂ ਪੱਠੇ ਪਾ ਦਾਂਗੇ ਅਤੇ ਸਾਰੇ ਪੱਠਿਆਂ ਨੂੰ ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਪਸ਼ੂਆਂ ਨੂੰ ਉੱਤੇ ਬੰਨ੍ਹ ਦਾਂਗੇ ਅਤੇ ਇੱਧਰੋਂ ਆਪਣਾ ਸਾਰੇ ਪਸ਼ੂਆਂ ਦਾ ਕੰਮ ਕੰਪਲੀਟ ਹੋ ਜਾਊਗਾ। ਫਿਰ ਜਦੋਂ ਮੈਂ ਅਤੇ ਦਾਦੀ ਜੀ ਬਾਜ਼ਾਰੋਂ ਆਵਾਂਗੇ, ਫਿਰ ਆਣ ਕੇ ਮੈਂ ਧਾਰ ਕੱਢੂੰਗਾ, ਕੀ ਪਤਾ ਮੰਮੀ ਜੀ ਪਹਿਲਾਂ ਧਾਰ ਕੱਢ ਕੇ ਲੈ ਜਾਣ। ਅਤੇ ਜਿੱਥੇ ਆਪਾਂ ਸਾਰਿਆਂ ਦੇ ਪੱਠੇ ਰਲਾ ਦਿੱਤੇ ਹੈਗੇ ਆ, ਹੁਣ ਆਪਾਂ ਮੱਝ ਦੀ ਅਤੇ ਗਾਂ ਦੀ ਖੁਰਲੀ ਦੇ ਵਿੱਚ ਖਲ ਪਾ ਦੇਵਾਂਗੇ। ਇਹਨਾਂ ਦੀ ਆਪਾਂ ਖਲ ਭੇਂ ਕੇ ਰੱਖਦੇ ਹੁੰਦੇ ਹਾਂ ਤੱਤੇ ਪਾਣੀ ਦੇ ਵਿੱਚ, ਫਿਰ ਉਹ ਆਪਾਂ ਸ਼ਾਮ ਦੇ ਪੱਠਿਆਂ ਦੇ ਨਾਲ ਆਪਾਂ ਪਾ ਦਿੰਦੇ ਹਾਂ। ਦੁਪਹਿਰੇ ਆਪਾਂ ਇਹਨਾਂ ਨੂੰ ਦਾਣਾ ਚਾਰ ਦਿੰਦੇ ਹੁੰਦੇ ਹਾਂ ਅਤੇ ਬਾਕੀ ਇਹਨਾਂ ਦਾ ਗਰਮ ਪਾਣੀ ਰੱਖਣਾ ਪੈਂਦਾ ਏ। ਗਰਮ ਪਾਣੀ ਪਤੀਲੇ ਦੇ ਵਿੱਚ ਆਪਾਂ ਰੱਖ ਦਿੰਦੇ ਹਾਂ, ਉਹ ਫਿਰ ਸਵੇਰੇ ਧਾਰ ਕੱਢਣ ਆਉਂਦੇ ਆ ਜਦੋਂ ਆਪਾਂ, ਉਦੋਂ ਪਾਪਾ ਜੀ ਅਤੇ ਅੰਕਲ ਜੀ ਜਦੋਂ ਪਸ਼ੂ ਬਾਹਰ ਕੱਢਦੇ ਨੇ, ਫਿਰ ਉਦੋਂ ਗਰਮ ਪਾਣੀ ਕਰ ਦਿੰਦੇ ਨੇ, ਨਾਲੇ ਅੱਗ ਸੇਕ ਲੈਂਦੇ ਨੇ, ਨਾਲੇ ਪਾਣੀ ਤੱਤਾ ਹੋ ਜਾਂਦਾ ਏ। ਅਤੇ ਇੱਥੇ ਮੈਂ ਅਤੇ ਦਾਦੀ ਜੀ ਬਾਜ਼ਾਰੋਂ ਆ ਚੁੱਕੇ ਸੀਗੇ ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਬ ਤੱਕ ਕੇ ਲਈ ਗੁੱਡ ਬਾਏ।